Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਚੋਣ ਪ੍ਰਚਾਰ ਦਾ ਬਿਗਲ ਵਜਾਉਂਦਿਆਂ ਅੱਜ ਮੁਰੀਦਕੇ ਵਿਖੇ ਕਾਲਾ ਅਫਗਾਨਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੀ ਅਹਿਮ ਮੀਟਿੰਗ ਕੀਤੀ ਗਈ, ਜੋ ਰੈਲੀ ਦਾ ਰੂਪ ਧਾਰ ਗਈ। ਇਸ ਮੌਕੇ ਵੱਡੀ ਗਿਣਤੀ 'ਚ ਕਾਂਗਰਸੀ ਆਗੂ ਅਤੇ ਵਰਕਰ ਪਹੁੰਚੇ ਹੋਏ ਸਨ। ਮੀਟਿੰਗ ਤੋਂ ਬਾਅਦ ਤ੍ਰਿਪਤ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਬਲਾਕ ਸਮੰਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸ਼ਾਨ ਨਾਲ ਜਿੱਤੇਗੀ।
ਬਾਜਵਾ ਸਾਹਿਬ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਬਿਗਲ ਵੱਜ ਗਿਆ ਜੀ, ਤੁਹਾਡੇ ਵੱਲੋਂ ਤਿਆਰੀ ਸ਼ੁਰੂ ਹੋ ਗਈ ਆ।
ਦੇਖੋ, ਪਹਿਲਾਂ ਤਾਂ ਸਾਡੇ ਨਾਲ ਧੱਕਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਕੱਢਤਾ ਤੇ ਪੰਜ ਬਲਾਕ ਸੰਮਤੀਆਂ ਕੱਢ ਦਿੱਤੀਆਂ। ਇਸ ਦੇ ਬਾਵਜੂਦ ਅਸੀਂ ਇਲੈਕਸ਼ਨ ਲੜਨ ਡਿਆ, ਕਿਉਂਕਿ ਇਲੈਕਸ਼ਨ ਤੋਂ ਭੱਜਣਾ ਗੁਨਾਹ ਵਾ, ਡਟ ਕੇ ਲੜਾਂਗੇ। ਬਸ ਇੱਕੋ ਡਰ ਆ ਵੀ ਵੋਟਾਂ ਦੇ ਪਿੱਛੋਂ ਤਿੰਨ ਦਿਨ ਉਹਨਾਂ ਨੇ ਡੱਬੇ ਕੋਲ ਰੱਖਣੇ ਨੇ, ਕਿਤੇ ਉਦੋਂ ਸਰਕਾਰ ਸਾਡੇ ਨਾਲ ਧੱਕਾ ਨਾ ਕਰਦੇ, ਕਿਉਂਕਿ ਇਸ ਸਰਕਾਰ ਕੋਲੋਂ ਹਰ ਚੀਜ਼ ਦੀ ਆਸ ਹੈ ਤੇ ਕੋਈ ਵੀ ਖਰਾਬੀ ਕਰ ਸਕਦੇ ਆ। ਸੋ ਉਦੋਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਕਵਾਂਗੇ ਕਿ ਧਿਆਨ ਰੱਖਣ, ਉਹ ਖਰਾਬੀ ਨਾ ਹੋਵੇ। ਡੀਸੀ ਸਾਹਿਬ ਨੂੰ ਵੀ ਕਵਾਂਗੇ, ਸਾਰੇ ਕਾ ਪਾਸੇ ਰੌਲਾ ਪਾਵਾਂਗੇ, ਸ਼ਿਕਾਇਤਾਂ ਕਰਾਂਗੇ।
ਵੀਹ ਬਲਾਕ ਸੰਮਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈ ਜੀ, ਮੈਂਬਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ?
ਤੁਸੀਂ ਅੱਛਾ ਆਪ ਵੇਖ ਲਿਆ ਲੋਕਾਂ 'ਚ ਉਤਸ਼ਾਹ ਬਹੁਤ ਵਧੀਆ ਵਾ।
ਬਿਲਕੁਲ ਜੀ।
ਸਿਰਫ ਇਹ ਡਰ ਆ ਵੀ ਸਰਕਾਰ ਧੱਕਾ ਕਰਨਾ, ਉਹ ਤੋਂ ਬਚਣ ਦੀ ਲੋੜ ਹੈ।
ਜ਼ਿਲ੍ਹਾ ਪ੍ਰੀਸ਼ਦ ਲਈ ਗਾਂਹ ਜਿਹੜੀ ਤੁਹਾਡੀ ਤਿਆਰੀ ਹੋਣੀ ਆ ਮੀਟਿੰਗਾਂ ਦੀ ਜਾਂ ਕੰਪੇਨਿੰਗ ਦੀ, ਉਹ ਕਿਸ ਤਰ੍ਹਾਂ ਦੀ ਆ ਜੀ?
ਬਸ ਇਸ ਤਰ੍ਹਾਂ ਮੀਟਿੰਗਾਂ ਕਰਦੇ ਫਿਰਦੇ ਆ, ਪਿੰਡੋਂ ਪਿੰਡੀ ਜੋਨ ਦੀਆਂ ਮੀਟਿੰਗਾਂ ਕਰਦੇ ਪਏ ਆ। ਵਧੀਆ ਤਿਆਰੀ ਹੋਊਗੀ, ਵਧੀਆ ਹੋਊਗਾ।
ਮੈਂ ਮੈਡਮ ਸਿੱਧੂ ਨੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਆ ਜੀ, ਪੰਜ ਸੌ ਕਰੋੜ ਦੇ ਵੀ ਸੀਐਮ ਲਈ ਵੀ ਵੇਚੀਆਂ ਜਾਂਦੀਆਂ, ਤਰਨਤਾਰਨ ਦੀ ਜਿਹੜੀ ਆ ਉਹ ਪੰਜ ਕਰੋੜ ਚ ਵੇਚੀ ਗਈ ਹੈ ਜੀ।
ਦੇਖੋ, ਮੇਰੀ ਸੁਣੋ ਗੱਲ, ਇਲਜ਼ਾਮ ਲਾਉਣੇ ਬਹੁਤ ਸੌਖੇ ਨੇ, ਕਿਸੇ ਤੇ ਵੀ ਲਾ ਦਿਓ। ਇਲਜ਼ਾਮਾਂ ਨੂੰ ਜੇ ਤੇ ਕੋਈ ਸਬੂਤ ਦੇ ਸਕਣ ਤੇ ਫਿਰ ਤੇ ਗੱਲ ਮੰਨੀ ਆ। ਇਲਜ਼ਾਮ ਤਾਂ ਕਿਸੇ ਤੇ ਵੀ ਕੁਝ ਵੀ ਲੱਗ ਸਕਦਾ।
ਨਾਲ ਰਾਜਸਥਾਨ ਤੇ ਵੀ ਲਾਏ ਆ ਜੀ, ਉੱਥੇ ਵੀ ਰਾਜਸਥਾਨ ਤੇ ਲਾਏ ਰੰਧਾਵਾ ਸਾਹਿਬ ਦੇ ਵੀ ਉਹਨਾਂ ਨੇ ਉੱਥੇ।
ਹਾਂਜੀ, ਮੈਂ ਹਾਂ ਜੀ, ਇਲਜ਼ਾਮ ਕਿਸੇ ਤੇ ਵੀ ਲੱਗ ਸਕਦਾ, ਮੇਰੇ ਤੇ ਵੀ ਲੱਗ ਸਕਦਾ, ਹੁਣੇ ਮੈਡਮ ਸਿੱਧੂ ਤੇ ਵੀ ਕੋਈ ਲਾ ਦੂਗਾ। ਇਲਜ਼ਾਮ ਲਾਉਣਾ ਬਹੁਤ ਸੌਖਾ, ਗੱਲ ਤੇ ਸਬੂਤ ਦੇਣ ਦੀ ਆ। ਉਹ ਸਬੂਤ ਦੇ ਕੇ ਕਿਸੇ ਨੂੰ ਝੂਠਿਆਂ ਕਰੇ, ਇਲਜ਼ਾਮ ਦਾ ਇਲਜ਼ਾਮਾਂ ਦਾ ਕੋਈ ਬਹੁਤਾ ਮਤਲਬ ਨਹੀਂ ਰਹਿੰਦਾ, ਜਾਂ ਤਾਂ ਕੋਈ ਸਬੂਤ ਲਿਆਏ ਬੰਦਾ।
ਹਾਂਜੀ, ਕਾਲੇ ਅਫਗਾਨਾ ਜ਼ੋਨ ਹੈ ਬਲਾ- ਅ, ਜ਼ਿਲ੍ਹਾ ਪ੍ਰੀਸ਼ਦ ਦਾ ਤੁਹਾਡਾ, ਪਿਛਲੀ ਵਾਰੀ ਵੀ ਤੁਸੀਂ ਜੇਤੂ ਰਹੇ ਸੀ, ਅ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਹੜੇ ਮੁੱਦੇ ਨੂੰ ਲੈ ਕੇ ਲੜ ਰਹੇ?
ਤਿਆਰੀਆਂ ਬਹੁਤ ਵਧੀਆ ਨੇ। ਅਸੀਂ ਲੋਕਾਂ ਦੇ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਾਂ।
ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਲੋਕਾਂ ਨੂੰ ਸਹੂਲਤਾਂ ਦੇਣੀਆਂ, ਉਹਨਾਂ ਦੀਆਂ ਸਿਹਤ ਸਹੂਲਤਾਂ, ਦੂਜੀਆਂ ਸਹੂਲਤਾਂ। ਉਨੱਤੀ ਮਹਿਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੇ ਨੇ। ਪਿਛਲੀ ਵਾਰੀ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਸੀ। ਨਰੇਗਾ ਵਿੱਚ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਪੂਰੇ ਇੰਡੀਆ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਸੀ। ਅਸੀਂ ਵੱਧ ਤੋਂ ਵੱਧ ਨਰੇਗਾ ਯੂਜ਼ ਕੀਤੀ ਸੀਗੀ। ਹੋਰ ਵੀ ਅਸੀਂ ਜੋ ਵੀ ਕਰ ਸਕਦੇ ਹਾਂ, ਅਸੀਂ ਅੱਗੇ ਤੋਂ ਵੀ ਕਰਾਂਗੇ। ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਭਰਾਓ, ਸਾਨੂੰ ਵੋਟਾਂ ਪਾਓ, ਸਾਨੂੰ ਜਿਤਾਓ, ਅਸੀਂ ਤੁਹਾਡੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਾਂਗੇ।
ਇਹ ਮੀਟਿੰਗ ਹੋਈ ਆ, ਅ, ਭਰਵਾਂ ਇਕੱਠ ਸੀ ਬਲਾਕ ਸੰਮਤੀ ਜਿਲ੍ਹਾ ਪ੍ਰੀਸ਼ਦ ਨੂੰ ਲੈ ਕੇ, ਕੀ ਕਹਿੰਦੇ?
ਵੇਖੋ ਬਾਠ ਸਾਹਿਬ, ਤੁਸੀਂ ਵੀ ਇੱਥੇ ਮੌਜੂਦ ਸੀ। ਤਕਰੀਬਨ ਜਿਹੜੀ ਇਹ ਮੀਟਿੰਗ ਸੀ, ਇਹ ਰੱਖੀ ਤੇ ਇੱਕ ਮੀਟਿੰਗ ਸੀ ਸ- ਜ਼ਿਲ੍ਹਾ ਪ੍ਰੀਸ਼ਦ ਸੋਲਾਂ ਨੰਬਰ ਜ਼ੋਨ ਕਾਲਾ ਅਫਗਾਨਾ ਵਾਸਤੇ ਤੇ ਸਾਡੇ ਜਿਹੜੇ ਚਾਰ ਜ਼ੋਨ ਨੇ ਸੰਮਤੀਆਂ ਦੇ, ਉਹਨਾਂ ਦੀ ਵੋਟਾਂ ਜਾਂ ਉਮੀਦਵਾਰਾਂ ਦੀ ਜਾਣ ਪਛਾਣ ਵਾਸਤੇ। ਪਰ ਤੁਸੀਂ ਵੇਖਿਆ ਕਿ ਇਹ ਮੀਟਿੰਗ ਜਿਹੜੀ ਆ, ਇਹ ਰੈਲੀ ਦਾ ਰੂਪ ਧਾਰ ਗਈ। ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਬਾਕੀ ਜਿਵੇਂ ਬਾਇਆ ਸਾਹਿਬ ਨੇ ਵੀ ਗੱਲ ਰੱਖੀ, ਖੋਖਰ ਸਾਹਿਬ ਨੇ ਵੀ ਗੱਲ ਰੱਖੀ, ਅਸੀਂ ਸਿਰਫ ਇਸ ਕਰਕੇ ਵਿਰੋਧ ਕਰਕੇ, ਵਿਰੋਧੀ ਹੋਣ ਕਰਕੇ ਨਹੀਂ, ਤੁਸੀਂ ਕਿਸੇ ਕੋ ਵੀ ਵੈਰੀਫਾਈ ਕਰ ਸਕਦੇ ਵੀ ਜਿੰਨੇ ਮੁੱਦੇ ਅਸੀਂ ਚੁੱਕੇ ਨੇ, ਉਹ ਸਾਰੇ ਤੱਥਾਂ ਦੇ ਆਧਾਰਿਤ ਨੇ। ਸੋ ਸਾਡੇ ਵਰਕਰਾਂ ਪੂਰਾ ਉਤਸ਼ਾਹ ਹੈ ਜੀ। ਸੋ ਸਾਨੂੰ ਪੂਰਾ ਵਿਸ਼ਵਾਸ ਹੈ, ਸਾਡੇ ਵਰਕਰਾਂ ਦੇ ਮਾਣ ਵੀ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ।